ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਪੰਦਰਾਂ ਕੁ ਸਾਲ ਪਹਿਲਾਂ ਸਾਡੇ ਨੇੜਲੇ ਕਿਸੇ ਪਿੰਡੋਂ ਕੇਰਾਂ ਇੱਕ ਪਰਿਵਾਰ ਦੀ ਬਜ਼ੁਰਗ ਮਾਈ ਦੀ ਮੌਤ ਹੋ ਗਈ ਤੇ ਉਹਨਾਂ ਹਰਿਦੁਆਰ ਫੁੱਲ ਪਾਉਣ ਲਈ ਸਾਡੇ ਪਿੰਡ ਦੇ ਟੈਕਸੀ ਸਟੈਂਡ ਤੋਂ ਗੱਡੀ ਬੁੱਕ ਕਰਾ ਲਈ ਕਮਾਂਡਰ। ਵੈਸੇ ਤਾਂ ਇਹ ਗੱਡੀਆਂ ਦਾ ਸਮਾਂ ਲੰਘ ਚੁੱਕਾ ਸੀ, ਪਰ ਟਾਵੇਂ-ਟਾਵੇਂ ਡਰਾਈਵਰ ਰੱਖੀ ਬੈਠੇ ਸਨ ਤੇ ਆਮ ਨਾਲੋਂ ਘੱਟ ਕਿਰਾਏ ਤੇ ਮਾਤੜ ਟੱਬਰਾਂ ਦਾ ਵੇਲਾ ਪੂਰਾ ਕਰੀ ਜਾਂਦੇ ਸਨ। ਲਓ ਜੀ, ਜਾਣ ਦਾ ਆ ਗਿਆ ਸਮਾਂ ਤੇ ਸਵੇਰੇ ਪੰਜ ਵੱਜਦੇ ਨੂੰ ਆ ਬੇਬੇ ਚੱਲੀਏ ਕਹਿ ਕੇ ਲਾਣੇਦਾਰ ਅਗਲੀ ਸੀਟ ਤੇ ਜਾ ਬੈਠਾ। ਫੁੱਲਾਂ ਆਲਾ ਚਿੱਟਾ ਖੱਦਰ ਦਾ ਪੋਟਲਾ ਜਿਹਾ ਬੁੱਕਲ 'ਚ ਰੱਖ ਲਿਆ ਤੇ ਨਾਲ ਇੱਕ ਭਰਾ ਨੂੰ ਹੋਰ ਬਿਠਾ ਲਿਆ। ਬਾਕੀ ਘਰ ਦੇ ਤੇ ਰਿਸ਼ਤੇਦਾਰ ਡਰਾਈਵਰ ਦੇ ਪਿਛਲੀ ਲੰਬੀ ਸੀਟ ਤੇ ਬਾਕੀ ਮਗਰਲੀਆਂ ਟੇਢੀਆਂ ਜਿਹੀਆਂ ਸੀਟਾਂ ਤੇ ਦਰਜ-ਬਦਰਜ ਫਿੱਟ ਹੋ ਗਏ ਤੇ ਗੱਡੀ ਤੁਰ ਪਈ। ਡਰਾਈਵਰ ਪੰਡਤ ਸਾਡੇ ਪਿੰਡੋਂ ਹੀ ਸੀ ਤੇ ਰੋਡਵੇਜ਼ 'ਚੋਂ ਰਿਟਾਇਰ ਹੋਇਆ ਸੀ ਚਾਰ ਕੁ ਸਾਲ ਪਹਿਲਾਂ ਤੇ ਕਮਾਂਡਰ ਉਹਨੇ ਚੱਲਦੀ ਲਈ ਸੀ। ਗੱਲੀਂ ਲੱਗ ਪਏ ਪਿੰਡ ਦੇ ਪੁਰਾਣੇ ਬੁੱਢਿਆਂ ਦੀਆਂ ਉਮਰਾਂ ਦੀਆਂ, ਫਲਾਨਾ ਐਨੇ ਸਾਲ ਦਾ ਹੋ ਕੇ ਮਰਿਆ, ਫਲਾਨਾ ਐਨੇ ਸਾਲ ਦਾ ਹੋ ਕੇ। ਭਗਤਾ ਟੱਪੇ ਤਾਂ ਡਰਾਈਵਰ ਨੇ ਇੱਕ ਥਾਂ ਜਿਹੇ ਨੂੰ ਗੌਰ ਨਾਲ ਵੇਖ ਕੇ ਦੋਵੇਂ ਅੱਖਾਂ ਬੰਦ ਕਰਕੇ ਸਟੀਅਰਿੰਗ ਤੋਂ ਦੋਵੇਂ ਹੱਥ ਇਕੱਠੇ ਚੁੱਕ ਕੇ ਕੰਨਾਂ ਨੂੰ ਹੱਥ ਲਾਏ। ਬੰਦਿਆਂ ਨੇ ਨੋਟ ਤਾਂ ਕੀਤਾ, ਭਲਾ ਬੋਲੇ ਕੁਝ ਨਾ, ਸੋਚਿਆ ਕੋਈ ਸ਼ਰਧਾ ਭਾਵਨਾ ਹੋਣੀ। ਗੱਲਾਂ ਚੱਲਦੀਆਂ ਰਹੀਆਂ ਤੇ ਬਾਟ ਮੁੱਕਦੀ ਰਹੀ। ਕਰਦੇ ਕਰਾਉਂਦੇ ਰਾਜਪੁਰੇ ਦੇ ਨੇੜੇ ਜਾ ਪਹੁੰਚੇ। ਏਦੂੰ ਪਹਿਲਾਂ ਚਾਰ-ਪੰਜ ਵਾਰ ਡਰਾਈਵਰ ਉੱਦਾਂ ਹੀ ਮੱਥਾ ਟੇਕ ਚੁੱਕਾ ਸੀ। ਅੰਦਰੋਂ-ਅੰਦਰੀਂ ਹੈਰਾਨ ਸਾਰੇ ਸਨ, ਪਰ ਪੁੱਛਣ ਦਾ ਹੀਹਾ ਕਿਸੇ ਦਾ ਨਾ ਪਿਆ। ਸਿਰੋਂ ਉਦੋਂ ਲੰਘਿਆ ਜਦੋਂ ਇੱਕ ਥਾਂ ਸੂਏ ਦੇ ਪੁਲ ਜਿਹੇ ਕੋਲ ਗੱਡੀ ਰੋਕ ਕੇ ਡਰਾਈਵਰ ਉਤਰਿਆ, ਬਾਕੀ ਸਵਾਰੀਆਂ ਨੂੰ ਕਹਿੰਦਾ ਇੱਕ ਮਿੰਟ ਆਇਆ ਤੇ ਸੂਏ ਦੀ ਬੰਨ੍ਹ ਜਿਹੀ ਨੂੰ ਦੋਵੇਂ ਹੱਥ ਲਾ ਕੇ ਮੱਥਾ ਟੇਕ ਕੇ ਉਵੇਂ ਹੀ ਕੰਨਾਂ ਨੂੰ ਲਾ ਕੇ ਅੱਖਾਂ ਮੁੰਦੀਆਂ ਤੇ ਮੁੜ ਆਇਆ ਤੇ ਗੱਡੀ ਤੋਰ ਲਈ। ਲਾਣੇਦਾਰ ਤੋਂ ਰਿਹਾ ਨਾ ਗਿਆ। ਉਹਨੇ ਫੁੱਲਾਂ ਵਾਲਾ ਝੋਲਾ ਸੂਤ ਜਿਹਾ ਕਰਕੇ ਪੁੱਛਿਆ, ਪੰਡਤਾ, ਪਿੰਡੋਂ ਪਟਿਆਲੇ ਤਾਈਂ ਆਉਂਦਾ ਚਾਰ-ਪੰਜ ਵਾਰ ਮੱਥਾ ਟੇਕ ਹਟਿਆ, ਨਾ ਕੋਈ ਮਟੀ ਨਾ ਕੋਈ ਖੇਤਪਾਲ ਜਿਹਨੂੰ ਤੁਸੀਂ ਮੱਥਾ ਟੇਕਦੇ ਹੁੰਨੇ। ਤੂੰ ਨਮਸਕਾਰ ਕਰੀ ਕਿਹਨੂੰ ਐ? ਮੇਰੀ ਸ਼ੰਕਿਆ ਦੂਰ ਕਰ। ਪੰਡਤ ਕਹਿੰਦਾ, ਸ਼ੰਕਿਆ ਕਾਹਦੀ ਐ ਢਿੱਲੋਂ ਸਾਹਬ, ਬੱਸ ਏਨੇ ਨਾਲ ਪ੍ਰਭੂ ਨੂੰ ਯਾਦ ਕਰ ਲਈਦਾ। ਲਾਣੇਦਾਰ ਫੇਰ ਕਹਿੰਦਾ, ਏਨੇ ਗੁਰਦੁਆਰੇ ਮੰਦਰ ਲੰਘੇ, ਉਦੋਂ ਨੀ ਨਮਸਕਾਰ ਕਰੀ।
ਅਨੋਭੜ ਜਿਹੇ ਥਾਂ 'ਤੇ ਮੱਥਾ ਟੇਕਦਾਂ, ਇੱਥੇ ਤਾਂ ਸੂਏ ਦੀ ਮੌਣ ਨੂੰ ਹੀ ਮੱਥਾ ਟੇਕ ਆਇਆ। ਅਸਲੀ ਗੱਲ ਦੱਸ।" ਪਰ ਪੰਡਤ ਅਉਂ-ਗਉਂ ਕਰਦਾ ਕਹਿੰਦਾ, "ਆਪਣੀ ਬਾਟ ਆਪਣੀ ਬਾਟ ਦੂਰ ਦੀ ਐ, ਮੈਨੂੰ ਗੱਲੀਂ ਨਾ ਲਾਓ।" ਪਰ ਲਾਣੇਦਾਰ ਜਿਵੇਂ ਅੜੀ ਕਰ ਗਿਆ ਹੋਵੇ ਤੇ ਅੰਤ ਨੂੰ ਪੰਡਤ ਡਰਾਈਵਰ ਨੂੰ ਦੱਸਣਾ ਪਿਆ। ਗਲਾ ਸਾਫ਼ ਕਰਕੇ ਕਹਿੰਦਾ, "ਅਸਲ 'ਚ ਜੀ ਜਦੋਂ ਮੈਂ ਡਿਊਟੀ ਕਰਦਾ ਸੀ ਤਾਂ ਮੈਂ ਤਕਰੀਬਨ ਦਸ-ਬਾਰਾਂ ਸਾਲ ਫਰੀਦਕੋਟ ਡਿਪੂ ਤੋਂ ਪਾਉਂਟਾ ਸਾਹਿਬ ਵਾਲੇ ਰੂਟ 'ਤੇ ਚੱਲਦਾ ਰਿਹਾ। ਧੁੰਦਾਂ-ਧਾਂਦਾਂ ਦੇ ਦਿਨਾਂ 'ਚ ਕਈ ਬੰਦਿਆਂ ਨੂੰ ਫੇਟ ਵੱਜੀ ਐ। ਕੋਈ ਬਚ ਵੀ ਗਿਆ ਹੋਣਾ ਤੇ ਤਿੰਨ-ਚਾਰ ਤਾਂ ਵਿਚਾਰੇ ਪਰਮੇਸ਼ਰ ਨੂੰ ਪਿਆਰੇ ਹੋ ਗਏ ਸੀ।" ਹੈਰਾਨ ਹੋਇਆ ਲਾਣੇਦਾਰ ਕਹਿੰਦਾ, "ਆਹ ਜਿੱਥੇ ਮੱਥਾ ਟੇਕਿਆ, ਉੱਥੇ ਕੀ ਹੋਇਆ ਸੀ?" ਪੰਡਤ ਕਹਿੰਦਾ, "ਇੱਥੇ ਸਾਹਮਣੇ ਆਉਂਦੀ ਮਰੂਤੀ ਕਾਰ 'ਤੇ ਚੜ੍ਹ ਗਈ ਸੀ ਬੱਸ ਮੈਥੋਂ, ਪੁਆਇੰਟੇ ਤੋਂ ਵਾਪਸ ਮੁੜਦੇ ਤੋਂ ਤੇ ਚਾਰੇ ਇਕੱਠੇ ਮਰ ਗਏ ਸੀ। ਸ਼ਰਾਬੀ ਸੀ ਉਹ, ਤਾਂ ਕਰਕੇ ਮੇਰਾ ਬਚਾਅ ਹੋ ਗਿਆ, ਨਹੀਂ ਤਾਂ ਜੇਲ੍ਹ ਦੀ ਦਾਲ ਪੀਣੀ ਪੈਣੀ ਸੀ। ਫਿਰ ਵੀ ਚਾਰ ਬੰਦੇ ਇਕੱਠੇ ਮਰੇ ਸੀ। ਨਿਮਸ਼ਕਾਰ ਤਾਂ ਉੱਤਰ ਕੇ ਹੀ ਕਰਨੀ ਬਣਦੀ ਸੀ।" ਪੰਡਤ ਨੇ ਗੱਲ ਬੰਦ ਕੀਤੀ ਤਾਂ ਜੀਪ ਵਿੱਚ ਜਿਵੇਂ ਸੁੰਨ ਵਰਤ ਗਈ ਸੀ ਤੇ ਮਗਰਲੀ ਸੀਟ 'ਤੇ ਬੈਠੀਆਂ ਬੀਬੀਆਂ ਦੇ ਚਿਹਰੇ ਪੀਲੇ ਭੂਕ ਹੋ ਗਏ। ਕਈਆਂ ਨੂੰ ਤਾਂ ਅੰਦਰੋਂ-ਅੰਦਰੀਂ ਅਗਲਾ ਦੁਆਰ ਵੀ ਦਿਸ ਗਿਆ। ਪੰਜ-ਸੱਤ ਮਿੰਟ ਚੁੱਪ ਬੈਠੇ ਸੋਚਦੇ ਜਿਹੇ ਰਹੇ ਤਾਂ ਲਾਣੇਦਾਰ ਕਹਿੰਦਾ, "ਪੰਡਤਾ, ਕਿਸੇ ਢਾਬੇ 'ਤੇ ਚਾਹ ਤਾਂ ਪਿਆ।" ਲਓ ਜੀ, ਜਿਵੇਂ ਜੀਪ ਦੀਆਂ ਸਵਾਰੀਆਂ ਨੂੰ ਢਾਬਾ ਮਸਾਂ ਹੀ ਆਇਆ ਹੋਵੇ ਤੇ ਸਾਰੇ ਉੱਤਰ ਗਏ। ਲਾਣੇਦਾਰ ਚਾਹ ਦਾ ਆਰਡਰ ਦੇਣ ਤੋਂ ਪਹਿਲਾਂ ਹੀ ਪੰਡਤ ਨੂੰ ਪੰਜ ਸੌ ਦਾ ਨੋਟ ਦਿੰਦਾ ਕਹਿੰਦਾ, "ਪੰਡਤ ਜੀ, ਆਪਣਾ ਵਧੀਆ ਟੈਮ ਸਰ ਗਿਆ, ਅਸੀਂ ਤਾਂ ਫੁੱਲ ਬੱਸ 'ਤੇ ਹੀ ਪਾ ਆਵਾਂਗੇ। ਤੂੰ ਆਹ ਲੈ ਤੇਲ ਖ਼ਰਚਾ ਤੇ ਪਿੰਡ ਨੂੰ ਮੋੜ ਲਾ ਗੱਡੀ। ਇਹ ਨਾ ਹੋਵੇ ਤੂੰ ਸਾਨੂੰ ਸਾਰਿਆਂ ਨੂੰ ਕਾਸੇ ਦੇ ਥੱਲੇ ਦੇ ਦੇਵੇਂ ਤੇ ਤੈਨੂੰ ਹਰੇਕ ਗੇੜੇ ਸੜਕ ਦੇ ਕਿਸੇ ਮੋੜ 'ਤੇ ਦੰਡਵਤ ਪ੍ਰਣਾਮ ਕਰਨੀ ਪਵੇ ਪਿਆ ਕਰੇ, ਅਸੀਂ ਰੱਜੇ ਤਿਹਾਏ ਤੇਰੀ ਡਰਾਈਵਰੀ ਤੋਂ।" ਪੰਡਤ ਕੱਚਾ ਜਿਹਾ ਹੋਇਆ ਕਹਿੰਦਾ, "ਤਾਂ ਹੀ ਮੈਂ ਥੋਨੂੰ ਅਸਲ ਗੱਲ ਦੱਸਣੋਂ ਟਲਦਾ ਸੀ।" ਇੰਨਾ ਕਹਿੰਦਾ ਮਨ 'ਚ ਗਾਲ੍ਹਾਂ ਕੱਢਦਾ ਗੱਡੀ ਵੱਲ ਨੂੰ ਤੁਰ ਪਿਆ।